ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। 2 ਮਈ 2025 ਦੀਆਂ ਬਾਜੀਆਂ ਦੀ ਅਪਡੇਟ ਲੈ ਕੇ ਆਏ ਜੀ। ਜੇ ਕਿਸੇ ਵੀਰ ਨੇ ਜੀ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠਾਂ ਆਪਣਾ ਨੰਬਰ ਚੱਲੀ ਜਾਂਦਾ 9779849984। ਇਸ ਨੰਬਰ 'ਤੇ ਹੀ WhatsApp ਕਰਕੇ ਆਪਣੇ ਪਿੰਡ ਦੀ ਬਾਜੀ ਦੀ ਅਪਡੇਟ ਦੇ ਸਕਦੇ ਆ। ਤੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਆਪਾਂ। ਪਿੰਡ ਆ ਗਿਆ ਜੀ ਤਾਰੇ ਵਾਲਾ, ਜ਼ਿਲ੍ਹਾ ਆ ਗਿਆ ਜੀ ਫਿਰੋਜ਼ਪੁਰ ਇਹਦਾ। 2 ਮਈ 2025 ਦੀ ਬਾਜੀ ਹੈ ਜੀ। 68 ਕਬੂਤਰ ਉੱਡੇ ਸੀਗੇ ਜੀ, 1200 ਮੁੱਢ ਨੂੰ। ਚਾਰਾਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਮੀਤ ਗਾਮੀਵਾਲ, ਹਰਪ੍ਰੀਤ GHS, ਸੱਬਾ ਗੋਲੂਵਾਲ, ਕਮਲ ਲੱਖੋਕੇ ਜੀ। ਇਹਨਾਂ ਚਾਰਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਇਸ ਤੋਂ ਬਾਅਦ ਅਗਲਾ ਪਿੰਡ ਆ ਗਿਆ ਜੀ ਸੀਲੋਆਣੀ। ਪਿੰਡ ਸੀਲੋਆਣੀ, ਜ਼ਿਲ੍ਹਾ ਲੁਧਿਆਣਾ। 1 ਤੇ 2 ਮਈ ਦੀ ਬਾਜੀ ਹੈ ਜੀ ਇਹ, ਦੂਸਰ ਪਾਈ ਕਰਕੇ। 97 ਕਬੂਤਰ ਉੱਡੇ ਸੀਗੇ ਜੀ 2200 ਮੁੱਢ ਨੂੰ। 43 ਕਬੂਤਰਾਂ ਨੇ ਟਾਈਮ ਕੀਤਾ ਜੀ, 43 'ਚ ਦੂਸਰ ਪੈ ਗਈ। ਇਹਨਾਂ ਵਿੱਚੋਂ ਹੀ ਦੂਸਰ 'ਚ ਉੱਡੇ 27 ਕਬੂਤਰ, ਬਾਕੀਆਂ ਨੇ ਕੋਈ ਫੜਿਆ ਨਹੀਂ ਗਿਆ, ਕੋਈ ਮੋਹਰਾਂ ਨਹੀਂ ਲੱਗੀਆਂ। ਤੇ ਇਹ ਤੋਂ ਬਾਅਦ ਆ ਗਈ ਛੇਆਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਜੀ ਸਾਂਝੀ। ਪਹਿਲਾ ਨੰਬਰ ਬਣਾਇਆ ਜੀ ਜੀਤ ਦੁਬਈ ਮੋਟਰਸਾਈਕਲ। ਦੂਜਾ ਨੰਬਰ ਬਣਾਇਆ ਜੀ ਰੋਡਾ ਕੈਲੋਂ, ਗੁਲਜ਼ਾਰ ਸੰਧਵਾਂ ਦਾ ਸਾਂਭਿਆ ਸੀਗਾ ਜੀ, ਕੂਲਰ। ਫਿਰ ਆ ਗਈ ਜੀਤ ਦੁਬਈ ਸਾਂਝੀ, ਗਬਰਾ ਬੁਰਜ ਇਹਨਾਂ ਦੀ ਸਾਂਝੀ ਜੀ, ਬਿੰਦਰ ਖੰਡੂਰ ਸਾਂਝੀ, ਹਰਪ੍ਰੀਤ ਢੋਲਣ, ਇਹ ਨਿੱਕੇ ਸੰਧਵਾਂ ਦਾ ਸਾਂਭਿਆ ਸੀਗਾ ਜੀ ਕਬੂਤਰ, ਸਾਂਝੀ। ਇਹਨਾਂ ਛੇਆਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਤੇ ਅਗਲੀ ਬਾਜੀ ਆ ਗਈ ਜੀ ਪਿੰਡ ਮਾੜੀ। 2 ਮਈ 2025 ਦੀ ਬਾਜੀ ਹੈ ਜੀ ਇਹ। 62 ਕਬੂਤਰ ਉੱਡੇ ਸੀਗੇ, 1200 ਮੁੱਢ ਨੂੰ। ਨੌਵਾਂ ਨੇ ਟਾਈਮ ਕੀਤਾ ਜੀ। ਮੋਹਣੀ ਮੋੜ, ਗੁਰਵਿੰਦਰ ਮੋੜ, ਰਵੀ ਸੰਧੋਆ, ਸਾਹਿਲ ਸ਼ੇਖਪੁਰਾ, ਗੱਲੂ ਮੋੜ, ਪੀਤਾ ਮੂਸਾ, ਸੁੱਖੀ ਮਾਹੀ ਨੰਗਲ, ਬਾਜੂ ਰਾਮਪੁਰਾ, ਅਰਸ਼ਦੀਪ ਮੋੜ ਜੀ। ਇਹਨਾਂ ਨੌਆਂ ਕਬੂਤਰਾਂ 'ਚ ਸਾਂਝੀ ਹੋ ਗਈ ਸੀਗੀ ਜੀ ਬਾਜੀ। ਫਿਰ ਆ ਗਿਆ ਜੀ ਪਿੰਡ ਗੰਗੌਰ ਬਰਨਾਲਾ। 2 ਮਈ 2025 ਦੀ ਬਾਜੀ ਹੈ ਜੀ। 88 ਕਬੂਤਰ ਉੱਡੇ ਸੀਗੇ, 1700 ਮੁੱਢ ਸੀ। ਅੱਠਾਂ ਕਬੂਤਰਾਂ ਨੇ ਸਾਦਾ ਟਾਈਮ ਕੀਤਾ ਜੀ। ਨਾਮਾਂ ਦੀਆਂ ਪਾਈਆਂ ਸੀਗੀਆਂ ਜੀ ਪਰਚੀਆਂ। ਜੋਤ ਕਠਾਲਾ ਡੋਲੀ, ਗੁਰਨੂਰ ਕੋਰੜ ਪੱਖਾ, ਗੁਰਦੀਪ ਕਠਾਲਾ ਪੱਖਾ, ਜੱਸੀ ਕੈਨੇਡਾ ਤੇ ਬੱਬੂ ਖੇੜੀ, ਹੈਰੀ ਕੁਰੜ, ਸੇਠੀ ਖੇੜੀ ਤੇ ਜਗਰਾਜ ਕਠਾਲਾ ਜੀ। ਇਹਨਾਂ ਅੱਠਾਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਸਾਂਝੀ ਤੇ ਨਾਮਾਂ ਦੀਆਂ ਪਾਈਆਂ ਸੀ ਪਰਚੀਆਂ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਅਗਲੀ ਵੀਡੀਓ 'ਚ, ਧੰਨਵਾਦ।